ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਜੋ ਫੋਟੋ, ਜੋ ਤਸਵੀਰ ਅਸੀਂ ਪੰਜਾਂ ਪੀਰਾਂ ਦੀ ਅਕਸਰ ਦੇਖਦੇ ਹਾਂ, ਉਸ ਵਿੱਚ ਬੈਠੇ ਹੋਏ ਪੰਜਾਂ ਪੀਰਾਂ ਦੇ ਨਾਮ ਕੀ ਹਨ ਅਤੇ ਉਹ ਕਿੱਥੋਂ ਦੇ ਰਹਿਣ ਵਾਲੇ ਸਨ, ਆਖਰ ਛੇਵੇਂ ਪੀਰ ਕੌਣ ਨੇ ਅਤੇ ਇਹ ਪੰਜ ਪੀਰਾਂ ਦੀ ਫੋਟੋ ਵਿੱਚ ਕਿਉਂ ਵਿਖਾਏ ਜਾਂਦੇ ਨੇ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਸੰਗਤ ਜੀ ਬੇਨਤੀ ਹੈ ਕਿ ਜੇਕਰ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਅਤੇ ਸਾਡੇ ਪਰਿਵਾਰ ਦਾ ਹਿੱਸਾ ਜਰੂਰ ਬਣੋ। ਜਿੱਥੋਂ ਤੁਹਾਨੂੰ ਰੂਹਾਨੀ ਗਿਆਨ ਮਿਲੇ ਉਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਚਾਹੀਦਾ ਹੈ। ਆਓ ਸੰਗਤ ਜੀ, ਹੁਣ ਦੱਸਦੇ ਹਾਂ ਕਿ ਪੰਜ ਪੀਰ ਜੋ ਅਸੀਂ ਫੋਟੋ ਵਿੱਚ ਵੇਖਦੇ ਹਾਂ ਉਹ ਪੰਜ ਪੀਰ ਕੌਣ ਹਨ। ਤਾਂ ਸੰਗਤ ਜੀ, ਫੋਟੋ ਵਿੱਚ ਸਭ ਤੋਂ ਪਹਿਲੇ ਪੀਰ ਜੋ ਤੁਸੀਂ ਵੇਖ ਰਹੇ ਹੋ ਉਹ ਹਨ ਹਜ਼ਰਤ ਖਵਾਜਾ ਮੋਇਨੁদ্দিਨ ਚਿਸ਼ਤੀ ਜੀ। ਆਪ ਜੀ ਨੂੰ ਗਰੀਬ ਨਵਾਜ਼ ਵੀ ਕਿਹਾ ਜਾਂਦਾ ਹੈ। ਆਪ ਜੀ ਨੂੰ ਖਵਾਜਾ ਜੀ ਦੇ ਨਾਂ ਨਾਲ ਸਭ ਤੋਂ ਵੱਧ ਜਾਣਿਆ ਜਾਂਦਾ ਹੈ। ਆਪ ਦਾ ਜਨਮ 1143 ਈਸਵੀ ਵਿੱਚ ਈਰਾਨ ਵਿੱਚ ਹੋਇਆ ਸੀ। ਆਪ ਜੀ ਨੇ 1236 ਵਿੱਚ ਅਜਮੇਰ ਸ਼ਰੀਫ ਵਿਖੇ ਦੁਨੀਆ ਤੋਂ ਪਰਦਾ ਕੀਤਾ ਸੀ। ਆਪ ਜੀ ਨੂੰ ਦੁਨੀਆ ਬਹੁਤ ਹੀ ਸ਼ਰਧਾ ਨਾਲ ਮੰਨਦੀ ਹੈ ਅਤੇ ਭਾਰਤ ਦੇ ਸੂਫੀ ਸੰਤਾਂ ਵਿੱਚ ਆਪ ਦਾ ਮੁਕਾਮ ਬਹੁਤ ਉੱਚਾ ਹੈ। ਆਪ ਜੀ ਤੋਂ ਹੀ ਚਿਸ਼ਤੀ ਸਿਲਸਿਲੇ ਦੀ ਸ਼ੁਰੂਆਤ ਹੋਈ ਸੀ। ਆਪ ਨੇ ਭਾਰਤੀ ਖਿੱਤੇ ਵਿੱਚ ਇਸਲਾਮ ਧਰਮ ਦਾ ਪ੍ਰਚਾਰ ਕੀਤਾ। ਸੰਗਤ ਜੀ, ਦੂਜੇ ਪੀਰ ਜੋ ਤੁਸੀਂ ਫੋਟੋ ਵਿੱਚ ਬੈਠੇ ਦੇਖ ਰਹੇ ਹੋ, ਇਹਨਾਂ ਦਾ ਨਾਮ ਹੈ ਖਵਾਜਾ ਕੁਤੁਬਦੀਨ ਬਖਤਿਆਰ ਕਾਕੀ। ਆਪ ਜੀ ਦੀ ਦਰਗਾਹ ਸ਼ਰੀਫ ਦਿੱਲੀ ਵਿੱਚ ਸਥਿਤ ਹੈ। ਆਪ ਜੀ ਦਾ ਜਨਮ 1173 ਵਿੱਚ ਹੋਇਆ ਸੀ ਅਤੇ 1235 ਵਿੱਚ ਆਪ ਨੇ ਦੁਨੀਆ ਤੋਂ ਪਰਦਾ ਕਰ ਲਿਆ ਸੀ। ਆਪ ਜੀ ਖਵਾਜਾ ਗਰੀਬ ਨਵਾਜ਼ ਦੇ ਮੁਰੀਦ ਸਨ ਅਤੇ ਆਪ ਜੀ ਵੀ ਚਿਸ਼ਤੀ ਘਰਾਣੇ ਨਾਲ ਸੰਬੰਧ ਰੱਖਦੇ ਸਨ। ਆਪ ਕਿਰਗਿਸਤਾਨ ਵਿੱਚ ਪੈਦਾ ਹੋਏ ਸਨ ਅਤੇ ਦਿੱਲੀ ਵਿਖੇ ਆਪ ਨੇ ਦੁਨੀਆ ਤੋਂ ਪਰਦਾ ਕੀਤਾ ਸੀ। ਸੰਗਤ ਜੀ, ਤੀਜੇ ਪੀਰ ਜੋ ਫੋਟੋ ਵਿੱਚ ਤੁਸੀਂ ਸਭ ਤੋਂ ਹੇਠਾਂ ਬੈਠੇ ਹੋਏ ਦੇਖ ਰਹੇ ਹੋ, ਆਪ ਹਨ ਹਜ਼ਰਤ ਬਾਬਾ ਸ਼ੇਖ ਫਰੀਦ ਜੀ। ਆਪ ਜੀ ਦਾ ਅਸਲ ਨਾਮ ਫਰੀਦੁਦੀਨ ਮਸੂਦ ਗੰਜ ਸ਼ਕਰ ਸੀ ਅਤੇ ਆਪ 1188 ਈਸਵੀ ਵਿੱਚ ਮੁਲਤਾਨ ਵਿਖੇ ਪੈਦਾ ਹੋਏ ਸਨ, ਜੋ ਹੁਣ ਪਾਕਿਸਤਾਨ ਵਿੱਚ ਹੈ। ਆਪ ਜੀ ਦੀ ਦਰਗਾਹ ਸ਼ਰੀਫ ਪਾਕਪਟਨ ਪਾਕਿਸਤਾਨ ਵਿੱਚ ਸਥਿਤ ਹੈ, ਜਿੱਥੇ ਆਪ ਨੇ 1266 ਈਸਵੀ ਵਿੱਚ ਦੁਨੀਆ ਤੋਂ ਪਰਦਾ ਕੀਤਾ ਸੀ। ਆਪ ਜੀ ਦੇ ਬਹੁਤ ਸਾਰੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਆਪ ਜੀ ਨੂੰ ਪੰਜਾਬੀ ਦਾ ਸਭ ਤੋਂ ਪਹਿਲਾ ਕਵੀ ਆਖਿਆ ਜਾਂਦਾ ਹੈ। ਆਪ ਜੀ ਖਵਾਜਾ ਕੁਤੁਬਦੀਨ ਬਖਤਿਆਰ ਕਾਕੀ ਜੀ, ਜੋ ਅਸੀਂ ਤੁਹਾਨੂੰ ਪਹਿਲਾਂ ਦੂਜੇ ਪੀਰ ਦੱਸੇ ਹਨ, ਉਹਨਾਂ ਦੇ ਮੁਰੀਦ ਸਨ। ਆਪ ਜੀ ਬਾਰੇ ਬਹੁਤ ਸਾਰੇ ਪੰਜਾਬੀ ਚੰਗੀ ਤਰ੍ਹਾਂ ਜਾਣਦੇ ਹਨ। ਸੰਗਤ ਜੀ, ਫੋਟੋ ਵਿੱਚ ਬੈਠੇ ਚੌਥੇ ਪੀਰ ਹਨ ਨੀਲੇ ਕੱਪੜੇ ਪਹਿਨੇ ਹੋਏ ਹਜ਼ਰਤ ਬੂ ਅਲੀ ਸ਼ਾਹ ਕਲੰਦਰ ਜੀ। ਆਪ ਜੀ ਦਾ ਜਨਮ 1209 ਈਸਵੀ ਵਿੱਚ ਪਾਣੀਪਤ ਹਰਿਆਣੇ ਵਿੱਚ ਹੋਇਆ ਸੀ। ਆਪ ਇੱਕ ਕਲੰਦਰ ਸਨ ਅਤੇ ਆਪ ਤੋਂ ਹੀ ਕਲੰਦਰੀ ਸਿਲਸਿਲੇ ਦੀ ਸ਼ੁਰੂਆਤ ਹੋਈ ਸੀ।
ਆਪ ਜੀ ਦਾ ਅਸਲ ਨਾਮ ਸ਼ਰਫੁਦੀਨ ਸੀ, ਪਰ ਆਪ ਜੀ ਨੂੰ ਬੂ ਅਲੀ ਸ਼ਾਹ ਕਲੰਦਰ ਦੇ ਨਾਮ ਨਾਲ ਜ਼ਿਆਦਾ ਪ੍ਰਸਿੱਧੀ ਮਿਲੀ। ਕਹਿੰਦੇ ਨੇ ਕਿ ਆਪ ਨੇ ਪਾਣੀ ਵਿੱਚ ਖੜ੍ਹ ਕੇ ਅੱਲਾ ਦੀ ਬਹੁਤ ਇਬਾਦਤ ਕੀਤੀ ਸੀ ਅਤੇ ਜਦ ਅੱਲਾ ਨੇ ਪੁੱਛਿਆ ਕਿ ਮੰਗ ਕੀ ਮੰਗਦਾ ਏ, ਤਾਂ ਆਪ ਜੀ ਨੇ ਕਿਹਾ ਕਿ ਮੈਂ ਅਲੀ ਬਣਨਾ ਚਾਹੁੰਦਾ ਹਾਂ, ਮੈਨੂੰ ਹਜ਼ਰਤ ਅਲੀ ਬਣਾ ਦਿਓ। ਤਾਂ ਅੱਲਾ ਨੇ ਕਿਹਾ ਕਿ ਅਲੀ ਵਰਗਾ ਕੋਈ ਹੋਰ ਨਹੀਂ ਹੋ ਸਕਦਾ, ਪਰ ਅਸੀਂ ਇਹ ਵਰ ਦਿੰਦੇ ਹਾਂ ਕਿ ਤੇਰੇ ਜਿਸਮ ਵਿੱਚੋਂ ਹਜ਼ਰਤ ਅਲੀ ਦੀ ਖੁਸ਼ਬੂ ਆਇਆ ਕਰੇਗੀ। ਉਸ ਦਿਨ ਤੋਂ ਹੀ ਆਪ ਜੀ ਨੂੰ ਬੂ ਅਲੀ ਯਾਨੀ ਹਜ਼ਰਤ ਅਲੀ ਦੀ ਖੁਸ਼ਬੂ ਵਾਲਾ ਬੂ ਅਲੀ ਸ਼ਾਹ ਦਾ ਨਾਮ ਮਿਲਿਆ। ਹਜ਼ਰਤ ਬੂ ਅਲੀ ਸ਼ਾਹ ਕਲੰਦਰ ਦਾ ਮਜ਼ਾਰ ਪਾਣੀਪਤ ਹਰਿਆਣਾ ਵਿਖੇ ਸਥਿਤ ਹੈ। ਲਾਲ ਸ਼ਾਹਬਾਜ਼ ਕਲੰਦਰ ਪੀਰ ਆਪ ਦੇ ਮੁਰੀਦਾਂ ਵਿੱਚੋਂ ਹੀ ਹੋਏ ਸਨ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਪੰਜਵੇਂ ਪੀਰ ਜੋ ਪੀਲੇ ਕੱਪੜੇ ਪਾ ਕੇ ਬੈਠੇ ਹਨ। ਆਪ ਹਨ ਹਜ਼ਰਤ ਖਵਾਜਾ ਸੈਯਦ ਨਿਜ਼ਾਮੁਦੀਨ ਔਲੀਆ ਜੀ। ਆਪ ਨੂੰ ਮਹਿਬੂਬੇ ਇਲਾਹੀ ਵੀ ਕਿਹਾ ਜਾਂਦਾ ਹੈ। ਆਪ ਦਾ ਜਨਮ 1238 ਵਿੱਚ ਹੋਇਆ ਸੀ ਅਤੇ ਆਪ ਨੇ 1325 ਵਿੱਚ ਦੁਨੀਆ ਤੋਂ ਪਰਦਾ ਕਰ ਲਿਆ ਸੀ। ਆਪ ਚਿਸ਼ਤੀ ਘਰਾਣੇ ਦੇ ਚੌਥੇ ਪੀਰ ਸਨ। ਆਪ ਵੈਰਾਗ ਅਤੇ ਸਹਿਣਸ਼ੀਲਤਾ ਦੀ ਮਿਸਾਲ ਸਨ ਅਤੇ ਇਸੇ ਕਰਕੇ ਆਪ ਸਭ ਧਰਮਾਂ ਦੇ ਲੋਕਾਂ ਵਿੱਚ ਬਹੁਤ ਪ੍ਰਸਿੱਧ ਹੋਏ। ਆਪ ਦਾ ਜਨਮ ਉੱਤਰ ਪ੍ਰਦੇਸ਼ ਦੇ ਬਦਾਯੂੰ ਸ਼ਹਿਰ ਵਿੱਚ ਹੋਇਆ ਸੀ ਅਤੇ ਆਪ ਦੀ ਮਜ਼ਾਰ ਸ਼ਰੀਫ ਦਿੱਲੀ ਵਿੱਚ ਸਥਿਤ ਹੈ। ਆਪ ਦੇ ਮੁਰਸ਼ਿਦ ਬਾਬਾ ਫਰੀਦ ਜੀ ਸਨ ਅਤੇ ਆਪ ਦੀ ਦਸਤਾਰਬੰਦੀ ਵੀ ਬਾਬਾ ਫਰੀਦ ਜੀ ਨੇ ਆਪਣੇ ਹੱਥੀਂ ਕੀਤੀ ਸੀ। ਆਪ ਨੂੰ ਚਿਰਾਗੇ ਦਿੱਲੀ ਵੀ ਕਿਹਾ ਜਾਂਦਾ ਹੈ। ਸੰਗਤ ਜੀ, ਇਹ ਤਾਂ ਸਨ ਪੰਜ ਪੀਰ ਜਿਹੜੇ ਭਾਰਤ ਵਿੱਚ ਹੋਏ ਹਨ, ਜਿਨ੍ਹਾਂ ਨੇ ਸੂਫੀ ਮਤ ਰਾਹੀਂ ਦੁਨੀਆ ਨੂੰ ਅੱਲਾ ਨਾਲ ਜੋੜਿਆ। ਹੁਣ ਗੱਲ ਕਰਦੇ ਹਾਂ ਕਿ ਤਸਵੀਰ ਵਿੱਚ ਬੈਠੇ ਛੇਵੇਂ ਪੀਰ ਕੌਣ ਹਨ। ਸੰਗਤ ਜੀ, ਫੋਟੋ ਵਿੱਚ ਬੈਠੇ ਛੇਵੇਂ ਪੀਰ ਜੋ ਤੁਸੀਂ ਵੇਖ ਰਹੇ ਹੋ, ਉਹ ਹਨ ਪੀਰ 11ਵੀਂ ਵਾਲੀ ਸਰਕਾਰ ਸ਼ੇਖ ਅਬਦੁਲ ਕਾਦਰ ਸ਼ਾਹ ਜਿਲਾਨੀ ਜੀ। ਆਪ ਜੀ ਨੂੰ ਪੀਰਾਨੇ ਪੀਰ ਵੀ ਕਿਹਾ ਜਾਂਦਾ ਹੈ। ਆਪ ਦਾ ਜਨਮ ਬਗਦਾਦ ਦੇ ਜਿਲਾਨ ਸ਼ਹਿਰ ਵਿੱਚ ਸੰਨ 1077 ਈਸਵੀ ਵਿੱਚ ਹੋਇਆ ਸੀ। ਆਪ ਜੀ ਦਾ ਸਿਲਸਿਲਾ ਕਾਦਰੀ ਸੀ ਅਤੇ ਆਪ ਦਾ ਰੁਤਬਾ ਸਾਰੇ ਪੀਰਾਂ ਤੋਂ ਉੱਚਾ ਰੁਤਬਾ ਹੈ। ਆਪ ਤੋਂ ਹੀ ਸੂਫੀ ਵਿਚਾਰਧਾਰਾ ਸ਼ੁਰੂ ਹੋਈ ਸੀ। ਕਿਹਾ ਜਾਂਦਾ ਹੈ ਕਿ 11ਵੀਂ ਵਾਲੀ ਸਰਕਾਰ ਜੀ ਦੀ ਮੋਹਰ ਤੋਂ ਬਿਨਾਂ ਕੋਈ ਪੀਰ ਨਹੀਂ ਬਣ ਸਕਦਾ, ਕੋਈ ਵਲੀ ਨਹੀਂ ਹੋ ਸਕਦਾ। ਆਪ ਜੀ ਨੂੰ ghous pak ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਆਪ ਜੀ ਪੰਜ ਤਨ ਪਾਕ ਜੀ ਦੀ ਕੁੱਲ ਵਿੱਚੋਂ ਹੋਏ ਹਨ। ਸੰਗਤ ਜੀ, ਪੰਜ ਪੀਰਾਂ ਦੀ ਫੋਟੋ ਵਿੱਚ ਬੈਠੇ ਛੇਵੇਂ ਪੀਰ ਹਜ਼ੂਰ ghous pak ਸਰਕਾਰ ਜੀ ਹਨ। ਬਾਕੀ ਦੇ ਪੰਜ ਪੀਰ ਸੰਗਤ ਜੀ ਭਾਰਤ ਵਿੱਚ ਭਾਵ ਹਿੰਦੁਸਤਾਨ ਵਿੱਚ ਹੋਏ ਹਨ, ਜਿਨ੍ਹਾਂ ਨੇ ਸੂਫੀ ਵਿਚਾਰਧਾਰਾ ਰਾਹੀਂ ਇਸਲਾਮ ਦੀ ਖੁਸ਼ਬੂ ਨੂੰ ਹਰ ਇੱਕ ਥਾਂ ਵੰਡਿਆ। ਯਾਨੀ ਪੰਜਾਂ ਪੀਰਾਂ ਤੋਂ ਇਲਾਵਾ ਛੇਵੇਂ ਪੀਰ ਹਜ਼ੂਰ ghous pak ਜੀ ਹਨ। ਉਹ ਬਗਦਾਦ ਯਾਨੀ ਇਰਾਕ ਵਿੱਚ ਹੋਏ ਹਨ। ਬਾਕੀ ਦੇ ਪੰਜ ਪੀਰ ਭਾਰਤ ਵਿੱਚ ਹੋਏ ਹਨ, ਕਿਉਂਕਿ ਹਜ਼ੂਰ ghous pak ਸਰਕਾਰ ਜੀ ਸਭ ਪੀਰਾਂ ਦੇ ਪੀਰ ਨੇ ਅਤੇ ਆਪ ਜੀ ਤੋਂ ਹੀ ਪੀਰੀ ਸ਼ੁਰੂ ਹੋਈ ਸੀ। ਇਸ ਲਈ ਹਰ ਤਸਵੀਰ ਵਿੱਚ ਆਪ ਜੀ ਨੂੰ ਪਹਿਲਾਂ ਦਿਖਾਇਆ ਜਾਂਦਾ ਹੈ। ਇਸ ਤਰ੍ਹਾਂ ਆਪ ਜੀ ਨੂੰ ਮਿਲਾ ਕੇ ਕੁੱਲ 6 ਪੀਰ ਦਿਖਾਏ ਜਾਂਦੇ ਹਨ। ਇਹ ਪੰਜ ਪੀਰ ਭਾਰਤ ਦੇ ਪ੍ਰਮੁੱਖ ਪੀਰ ਮੰਨੇ ਗਏ ਹਨ।
ਤਾਂ ਸੰਗਤ ਜੀ, ਇਹ ਸੀ ਪੰਜ ਪੀਰਾਂ ਬਾਰੇ ਜਾਣਕਾਰੀ। ਆਸ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਿਚਲੀ ਜਾਣਕਾਰੀ ਤੋਂ ਬਹੁਤ ਕੁਝ ਜਾਣਨ ਨੂੰ ਮਿਲਿਆ ਹੋਵੇਗਾ ਅਤੇ ਤੁਸੀਂ ਜਾਣ ਗਏ ਹੋਵੋਗੇ ਫੋਟੋ ਵਿਚਲੇ ਪੀਰ 6 ਕਿਉਂ ਹਨ ਅਤੇ ਉਹਨਾਂ ਦੇ ਕੀ ਨਾਮ ਹਨ। ਜਾਣ ਤੋਂ ਪਹਿਲਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।